ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਗਗਨ ਦਮਾਮਾ ਬਾਜਿਆ, ਭਾਗ ਇੱਕੀਵਾਂ। ਕੀ ਪਈ ਤੱਕਣੀ ਏਂ ਰਾਣੋ ਮੇਰੇ ਚਿਹਰੇ ਉੱਤੇ? ਕੁਝ ਤੱਕਦੀ ਪਈ ਹਾਂ। ਕੀ ਪਰ? ਪਈ ਤੂੰ ਉਹੀ ਮੋਤੀ ਏਂ? ਝੱਲੀ। ਮੋਤੀ, ਤੂੰ ਸੱਚੀਂ ਐਡਾ ਚੰਗਾ ਪਿਆ ਲੱਗਣਾ ਏਂ ਮੈਨੂੰ, ਜੀਅ ਕਰਦੈ, ਜੀਅ ਕਰਦੈ। ਕੀ? ਕੁਝ ਨਹੀਂ। ਮੋਤੀ ਨੂੰ ਆਪਣਾ ਪ੍ਰਸ਼ਨ ਦੁਹਰਾਉਣ ਦੀ ਲੋੜ ਨਹੀਂ ਪਈ। ਚਾਨਣ ਨਾ ਹੋਣ ਕਰਕੇ ਭਾਵੇਂ ਰਾਣੋ ਦਾ ਚਿਹਰਾ ਉਸਨੂੰ ਸਾਫ਼ ਦਿਖਾਈ ਨਹੀਂ ਦੇ ਰਿਹਾ, ਪਰ ਜਿਹੜੇ ਉਦਗਾਰਾਂ ਦੀ ਨੈ ਵਿੱਚ ਰਾਣੋ ਦੀ ਅੰਤਰ-ਆਤਮਾ ਇਸੇ ਵੇਲੇ ਤਾਰੀਆਂ ਲਾ ਰਹੀ ਸੀ, ਉਸਨੂੰ ਵੇਖਣ ਲਈ ਸ਼ਾਇਦ ਮੋਤੀ ਨੂੰ ਸਥੂਲ ਅੱਖਾਂ ਦੀ ਮੁਥਾਜੀ ਨਹੀਂ ਸੀ। ਹਲਾ ਇੱਕ ਗੱਲ ਦੱਸ ਖਾਂ ਮੋਤੀ। ਜਿਵੇਂ ਰਾਣੋ ਨਹੀਂ, ਰਾਣੋ ਦੀ ਉਹੀ ਵਿਹਵਲ ਆਤਮਾ ਬੋਲ ਉੱਠੀ, ਕਿਹੜੇ ਦੇਵੀ-ਦੇਵਤਿਆਂ ਦੇ ਵਰਦਾਨ ਨਾਲ ਤੂੰ ਸੱਚੀਂ-ਮੁੱਚੀਂ ਦਾ ਮੋਤੀ ਬਣ ਗਿਆਂ? ਸੱਚੋ-ਸੱਚ। ਮੋਤੀ ਨੇ ਉਸਦਾ ਹੱਥ ਫੜ ਕੇ ਕਿਹਾ। ਇਸ ਦੇਵੀ ਦੇ ਵਰਦਾਨ ਨਾਲ। ਝੂਠਾ। ਝੂਠੇ ਨੂੰ ਇਸ ਦੇਵੀ ਦੀ ਮਾਰ ਵੱਗੇ। ਰਾਣੋ ਦੀਆਂ ਅੱਖਾਂ ਝੁਕ ਗਈਆਂ। ਰਾਣੋ ਦਾ ਸਿਰ ਝੁਕ ਗਿਆ ਤੇ ਰਾਣੋ ਦੀ ਜ਼ਬਾਨ ਗੂੰਗੀ ਹੋ ਕੇ ਰਹਿ ਗਈ। ਸ਼ਾਇਦ ਵਿਧਾਤਾ ਵੱਲੋਂ ਪ੍ਰਾਪਤ ਹੋਈ ਐਡੀ ਵੱਡਮੁੱਲੀ ਦਾਤ ਨੂੰ ਸੰਭਾਲਣ ਜੋਗੀ ਥਾਂ ਉਸਨੂੰ ਨਹੀਂ ਸੀ ਲੱਭ ਰਹੀ ਆਪਣੇ ਸੁਬਕ ਜਿਹੇ, ਸੰਖੇਪ ਜਿਹੇ ਦਿਲ ਵਿੱਚ। ਝੁਕਦਾ-ਝੁਕਦਾ ਉਸਦਾ ਸਿਰ ਮੋਤੀ ਦੇ ਮੋਢੇ ਨਾਲ ਜਾ ਲੱਗਾ। ਰਾਣੋ। ਜੀ, ਸ਼ੁਦੈਣ ਨਾ ਹੋਵੇ। ਉਸਦੇ ਸਿਰ ਨੂੰ, ਮੱਥੇ ਨੂੰ ਪਲੋਸਦਾ ਹੋਇਆ ਮੋਤੀ ਬੋਲਿਆ, ਇਹ ਜੀ ਕਿੱਥੋਂ ਆ ਗਿਆ ਹਾਂ ਦੀ ਜਗ੍ਹਾ ਭਲਾ? ਤੁਸੀਂ, ਤੁਸੀਂ ਬਹੁਤ ਉੱਚੇ ਹੋ ਇਸ ਕਰਕੇ। ਇੱਕ ਪਾਗਲਪਣੇ ਉੱਤੇ ਇੱਕ ਹੋਰ ਪਾਗਲਪਣਾ। ਇਹ ਤੁਸੀਂ-ਉਸੀਂ ਨਹੀਂ ਮਨਜ਼ੂਰ ਮੈਨੂੰ। ਮੋਤੀ ਉੱਚਾ ਹੈ ਜਾਂ ਨੀਵਾਂ, ਇਹ ਆਪਣੀ ਰਾਣੋ ਦਾ ਹੀ ਬਣਾਇਆ ਹੋਇਆ। ਸੋ ਇਹ ਦੋਵੇਂ ਲਫ਼ਜ਼, ਜੀ ਤੇ ਤੁਸੀਂ, ਵਾਪਸ ਲੈਣੇ ਪੈਣਗੇ ਤੈਨੂੰ, ਸਮਝੀ ਨਾ? ਅੱਛਾ, ਵਾਪਸ ਲੈਂਦੀ ਹਾਂ। ਤੇ ਅੱਗੇ ਲਈ ਇਹ ਗੁਸਤਾਖ਼ੀ ਕਦੇ ਨਹੀਂ ਕਰਨੀ ਹੋਵੇਗੀ। ਨਹੀਂ ਕਰਾਂਗੀ। ਸੁਣ, ਅਜੇ ਤਾਂ ਮੈਂ ਬੜਾ ਕੁਝ ਸੁਣਨਾ ਸੀ ਤੈਨੂੰ, ਸੁਣਾਉਣਾ ਸੀ ਤੈਨੂੰ, ਪਰ ਵਕਤ ਥੋੜ੍ਹਾ ਏ। ਸੁਣਾ। ਪਹਿਲਾਂ ਸੱਚ ਉਹੀ ਗੱਲ ਦੱਸ ਲਵਾਂ ਜਿਹੜੀ ਚਿੱਠੀ ਵਿੱਚ ਲਿਖਣੋਂ ਰਹਿ ਗਈ ਸੀ। ਕਿਹੜੀ? ਉਹੀ ਕਿ ਚਿੱਠੀ ਲਿਖਣ ਦੀ ਜਾਂਚ ਮੈਂ ਕਿੱਥੋਂ ਸਿੱਖੀ। ਜ਼ਰੂਰ ਤੈਨੂੰ ਸ਼ੱਕ ਪਿਆ ਹੋਵੇਗਾ ਕਿ ਉਹ ਮੈਂ ਕਿਸੇ ਹੋਰ ਪਾਸੋਂ ਲਿਖਵਾਈ ਸੀ। ਸ਼ੱਕ ਛੱਡ ਕੇ ਪੱਕਾ ਯਕੀਨ ਹੋ ਗਿਆ ਸੀ ਇਸ ਗੱਲ ਦਾ, ਤੇਰੇ ਉੱਤੇ ਕੌੜ ਸੀ ਮੈਨੂੰ। ਮੋਤੀ ਨੇ ਤਣੋੜਾ ਸੁੱਟਿਆ। ਏਡਾ ਹੀ ਬੇਵਕੂਫ਼ ਸਮਝਿਆ ਸੀ ਤੂੰ ਮੈਨੂੰ? ਸੱਚੀ ਗੱਲ ਤਾਂ ਇਹ ਹੈ ਰਾਣੋ ਕਿ ਸਿਰਫ਼ ਤੈਨੂੰ ਚਿੱਠੀ ਲਿਖਣ ਦੀ ਹੀ ਤਮੰਨਾ ਨੇ ਹੀ ਮੈਥੋਂ ਇਹ ਕਰਵਾਇਆ। ਨਹੀਂ ਤਾਂ ਮੇਰੇ ਵਰਗਾ ਪੂਛਲਾ ਕੀ ਆਖ ਤੇ ਪੜ੍ਹਾਈ ਨਾਲ ਮਗਜ਼ ਪਚੀਕਿਆ।
ਤੈਨੂੰ ਦੱਸ ਚੁੱਕਾ ਹਾਂ ਕਿ ਭਰਤੀ ਹੋਣ ਤੋਂ ਬਾਅਦ ਆਪਣੀ ਰੈਜੀਮੈਂਟ ਵਿੱਚ ਕਾਫ਼ੀ ਵਕਾਰ ਵਧ ਗਿਆ ਸੀ। ਵਕਾਰ ਵਧਣ ਦਾ ਵੱਡਾ ਸਬੱਬ ਮੇਰੀ ਨਿਸ਼ਾਨੇਬਾਜ਼ੀ ਦਾ ਕਮਾਲ ਸੀ, ਪਰ ਕਿਸੇ ਹੱਦ ਤੀਕ ਵਿੱਦਿਆ ਪ੍ਰਾਪਤੀ ਵਿੱਚ ਮੇਰੀ ਰਿਕਾਰਡ ਤੋੜ ਕਾਬਲੀਅਤ ਵੀ ਸੀ। ਸ਼ਾਇਦ ਤੈਨੂੰ ਪਤਾ ਨਹੀਂ ਰਾਣੋ ਕਿ ਫ਼ੌਜ ਵਿੱਚ ਸੈਨਾ ਦੀ ਪੜ੍ਹਾਈ ਲਈ ਬਾਕਾਇਦਾ ਇੰਤਜ਼ਾਮ ਹੁੰਦਾ ਹੈ, ਜਿਹੜਾ ਆਰਮੀ ਐਜੂਕੇਸ਼ਨ ਕੋਰ ਦੀ ਨਿਗਰਾਨੀ ਹੇਠ ਚੱਲਦਾ ਹੈ। ਪੜ੍ਹਾਈ ਦਾ ਕੰਮ ਰੈਜੀਮੈਂਟ ਟ੍ਰੇਨਿੰਗ ਸੈਂਟਰ ਵਿੱਚ ਸਿਖਲਾਈ ਦੇ ਨਾਲ-ਨਾਲ ਜਾਰੀ ਰਹਿੰਦਾ ਹੈ ਤੇ ਸਿਪਾਹੀ ਤੋਂ ਅਗਲੇ ਹਰ ਅਹੁਦੇ ਉੱਤੇ ਪੁੱਜਣ ਲਈ ਫ਼ੌਜੀ ਟ੍ਰੇਨਿੰਗ ਵਾਂਗ ਹੀ ਇਸ ਵਿੱਚ ਵੀ ਦਰਜੇ ਅਨੁਸਾਰ ਤਰੱਕੀ ਹੋਈ ਜਾਂਦੀ ਹੈ। ਹਰ ਤਿਮਾਹੀ, ਛਮਾਹੀ, ਨੌਮਾਹੀ ਤੇ ਸਾਲਾਨਾ ਇਮਤਿਹਾਨ ਹੁੰਦੇ ਨੇ। ਹਵਲਦਾਰ ਬਣਨ ਲਈ ਤਾਲੀਮ ਦਾ ਮਿਆਰ ਸੈਕਿੰਡ ਕਲਾਸ ਅਤੇ ਜੇ ਸੀ ਓ ਬਣਨ ਲਈ ਫਸਟ ਕਲਾਸ ਹੋਣਾ ਜ਼ਰੂਰੀ ਸਮਝਿਆ ਜਾਂਦਾ ਹੈ। ਫ਼ੌਜ ਵਿੱਚ ਸਭ ਤੋਂ ਵੱਡਾ ਤੇ ਨਾਮੀ diploma Army Special Certificate of Education ਖ਼ਿਆਲ ਕੀਤਾ ਜਾਂਦਾ ਹੈ ਕਿ ਇਹ ਸਰਟੀਫਿਕੇਟ ਰਾਣੋ ਮੈਂ ਹਵਲਦਾਰੀ ਤੱਕ ਪਹੁੰਚਣ ਤੋਂ ਪਹਿਲਾਂ ਹੀ ਪ੍ਰਾਪਤ ਕਰ ਲਿਆ ਸੀ। ਤਾਂਹੀਓਂ ਮੈਂ ਆਖਾਂ। ਰਾਣੋ ਬੋਲੀ। ਐਡੀ ਮਾਝੀ ਹੋਈ ਬੋਲੀ ਕਿੱਥੋਂ ਸਿੱਖ ਲਈ ਮੋਤੀ ਨੇ? ਗੱਲਾਂ ਦੇ ਗੇੜ ਵਿੱਚ ਪੈ ਕੇ ਮੋਤੀ ਨੂੰ ਸ਼ਾਇਦ ਮੁੜਨ ਦਾ ਚੇਤਾ ਹੀ ਭੁੱਲ ਗਿਆ ਸੀ। ਉਹ ਉੱਠ ਖੜੋਤਾ ਇਹ ਆਖਦਾ ਹੋਇਆ, "ਗੱਲਾਂ ਤਾਂ ਰਾਣੋ ਸਾਰੀ ਰਾਤ ਨਹੀਂ ਮੁੱਕਣੀਆਂ ਸਾਡੀਆਂ। ਪਰ ਉੱਧਰ ਸਰਕਾਰੀ ਨੌਕਰੀ ਜੁ ਹੋਈ, ਫਿਰ ਮਿਲਟਰੀ ਦੀ ਨੌਕਰੀ।" ਰਾਣੋ ਦਾ ਸੁਪਨ ਸੰਸਾਰ ਜਿਵੇਂ ਛਿੰਨ-ਵਿੰਨ ਹੋ ਗਿਆ। ਉਹ ਵੀ ਉੱਠ ਖੜੋਤੀ। ਮੋਤੀ ਨੇ ਹੱਥਲਾ ਡੱਬਾ, ਨਾਲੇ ਜੇਬ ਵਿੱਚੋਂ ਕੱਢ ਕੇ ਬੰਦ ਲਿਫ਼ਾਫ਼ਾ, ਦੋਵੇਂ ਚੀਜ਼ਾਂ ਰਾਣੋ ਨੂੰ ਫੜਾਉਂਦਿਆਂ ਕਿਹਾ, "ਲਿਫ਼ਾਫ਼ਾ ਘਰ ਜਾ ਕੇ ਖੋਲ੍ਹੀਂ, ਸੁਣਿਆ ਈ?" "ਅੱਛਾ।" ਇੱਕ ਦੂਜੇ ਦੇ ਹੱਥ ਫੜੀ ਦੋਵੇਂ ਢਿੱਲੇ-ਢਿੱਲੇ ਕਦਮੀਂ ਤੁਰੇ ਜਾ ਰਹੇ ਸਨ। ਤਾਂ ਹੀ ਰਾਣੋ ਨੇ ਦੁਪੱਟੇ ਹੇਠੋਂ ਇੱਕ ਗੰਢ ਜਿਹੀ ਕੱਢ ਕੇ ਮੋਤੀ ਵੱਲ ਵਧਾਈ, "ਮੈਂ ਸੋਚਿਆ ਰਾਹ ਵਿੱਚ ਖ਼ੌਰੇ ਖਾਣ ਨੂੰ ਕੁਝ ਮਿਲਿਆ ਹੋਊਗਾ ਜਾਂ ਨਹੀਂ।" ਗੰਢ ਖੋਲ੍ਹ ਕੇ ਮੋਤੀ ਨੇ ਵੇਖਿਆ, ਆਲੂਆਂ ਵਾਲੇ ਪਰੌਂਠੇ ਸਨ। ਤੱਕ ਕੇ ਉਹ ਬੋਲ ਉੱਠਿਆ, "ਤੂੰ ਤੇ ਰਾਣੋ ਅੰਤਰਜਾਮਣੀ ਏਂ।" ਡਾਢੀ ਹੀ ਸੱਧਰ ਆਉਂਦੀ ਸੀ ਜੋ ਕਦੀ ਰਾਣੋ ਦੇ ਹੱਥੋਂ ਕੁਝ ਖਾਣ ਨੂੰ ਮਿਲੇ। ਛੇਕੜ ਦੋਵੇਂ ਉਸ ਮੋੜ 'ਤੇ ਜਾ ਪਹੁੰਚੇ ਜਿੱਥੇ ਇੱਕ ਰਸਤਾ ਕਸ਼ਮੀਰ ਰੋਡ ਵੱਲ ਤੇ ਦੂਸਰਾ ਰਿਫਿਊਜੀ ਕੈਂਪ ਵੱਲ ਪਾਟਦਾ ਸੀ। "ਅੱਛਾ ਰਾਣੋ," ਉਸ ਨੂੰ ਵੱਖੀ ਨਾਲ ਲਾਂਦਿਆਂ ਮੋਤੀ ਬੋਲਿਆ, "ਰੱਬ ਚਾਹਿਆ ਤਾਂ ਅਸੀਂ ਫਿਰ ਮਿਲਾਂਗੇ।" ਵੱਖੀ ਨਾਲ ਲੱਗੀ ਹੋਈ ਰਾਣੋ ਜਦੋਂ ਬੁਸਕਣ ਲੱਗ ਪਈ ਤਾਂ ਮੋਤੀ ਉਸ ਦਾ ਮੋਢਾ ਥਾਪੜਦਾ ਹੋਇਆ ਬੋਲਿਆ, "ਝੱਲੀ, ਮੈਂ ਤਾਂ ਤੈਥੋਂ ਨਵੀਂ ਤਾਕਤ ਲੈਣ ਆਇਆ ਹਾਂ ਜੋ ਮੋਰਚੇ ਵਿੱਚ ਜਾ ਕੇ ਕਿਤੇ ਡੋਲ ਨਾ ਜਾਵਾਂ। ਜੇ ਤੂੰ ਰਾਣੋ, ਤੂੰ ਸਗੋਂ ਲੱਗੀ ਏਂ ਮੈਨੂੰ ਕਮਜ਼ੋਰ ਬਣਾਉਣ।" ਮੋਤੀ ਦੇ ਲੱਕ ਦੁਆਲੇ ਬਾਹਾਂ ਵਲ ਕੇ ਰਾਣੋ ਬੋਲੀ, "ਫ਼ਿਕਰ ਨਾ ਕਰ ਮੋਤੀ, ਐਡੀ ਗਈ ਗੁਆਤੀ ਨਹੀਂ ਮੈਂ। ਇਹ ਤਾਂ ਐਵੇਂ ਰਤਾ।" "ਸ਼ਾਬਾਸ਼ ਮੋਤੀ," ਉਸ ਦੀ ਗਿੱਚੀ ਨੂੰ ਕੁਤਕਤਾਰੀਆਂ ਕਰ ਕੇ ਉਸ ਨੂੰ ਹਸਾਉਣ ਦੇ ਯਤਨ ਵਿੱਚ ਬੋਲਿਆ, "ਗੱਲ ਹੋਈ ਨਾ ਪੰਜਾਬਣਾਂ ਵਾਲੀ।" ਨਾਲ ਹੀ ਉਹ ਮਜ਼ਾਕੀਆ ਜਿਹੇ ਲਹਿਜੇ ਵਿੱਚ ਤੇ ਜ਼ਰਾ ਤਰੰਨੁਮੀ ਢੰਗ ਨਾਲ ਗੁਣਗੁਣਾਉਣ ਲੱਗਾ, "ਸ਼ਾਬਾ ਸ਼ਾਬਾ ਨੀ ਪੰਜਾਬ ਦੀਏ ਸ਼ੇਰ ਬੱਚੀਏ। ਰੱਬ ਸੱਚਾ ਤੇਰੇ ਅੰਗ-ਸੰਗ ਹੋਵੇ ਮੋਤੀ। ਚਿੱਠੀ ਲਿਖੇਂਗਾ ਨਾ?" "ਕੋਸ਼ਿਸ਼ ਕਰਾਂਗਾ, ਪਰ ਮੇਰੇ ਪਿਆਰ ਨੂੰ ਚਿੱਠੀਆਂ ਦੇ ਫੀਤੇ ਨਾਲ ਨਾ ਮਿਣੀਂ ਰਾਣੋ। ਮੋਰਚੇ ਵਿੱਚ ਜਾ ਕੇ ਘੱਟ-ਵੱਧ ਹੀ ਵਿਹਲ ਮਿਲਦੀ ਹੁੰਦੀ ਐ ਚਿੱਠੀਆਂ ਲਿਖਣ ਦੀ। ਸਾਡਾ ਇੱਕ ਸੂਬੇਦਾਰ ਬੜੀ ਮਾਰਕਾ ਦੀ ਗੱਲ ਆਖਦਾ ਹੁੰਦਾ ਏ, ਆਖੇ ਮੋਰਚੇ ਵਿੱਚ ਜਾ ਕੇ ਸਿਪਾਹੀ ਨੂੰ ਘਰਾਂ-ਬਾਰਾਂ ਦੇ ਮੋਹ-ਵਿਚਾਰ ਛੱਡਣੇ ਚਾਹੀਦੇ ਨੇ। ਸੋ ਤਸੱਲੀ ਰੱਖ, ਚਿੱਠੀ ਲਿਖਾਂ ਭਾਵੇਂ ਨਾ, ਪਰ ਤੇਰੀ ਯਾਦ ਭਾਵੇਂ ਕਿਤੇ ਵੀ ਹੋਵਾਂ, ਮੇਰੇ ਨਾਲ ਰਹੀ ਦਿਲ ਦੀ ਵਾਇਰਲੈੱਸ ਰਾਹੀਂ ਤੈਨੂੰ ਪਿਆਰ ਭੇਜਦਾ ਰਹਾਂਗਾ।" ਨਿਖੇੜਨ ਤੋਂ ਪਹਿਲਾਂ ਨਿੱਖੜਨ ਤੋਂ ਪਹਿਲਾਂ ਮੋਤੀ ਨੇ ਪੁੱਛਿਆ, "ਤੈਨੂੰ ਡਰ ਤਾਂ ਨਹੀਂ ਲੱਗੇਗਾ ਰਾਣੋ ਕੱਲੀ ਜਾਂਦਿਆਂ?" "ਆਉਂਦਿਆਂ ਤਾਂ ਲੱਗਾ ਸੀ, ਪਰ ਹੁਣ ਤਾਂ ਮੈਨੂੰ ਭਾਵੇਂ ਸ਼ੇਰ ਬਘੇਲਿਆਂ ਵਿੱਚੋਂ ਦੀ ਵੀ ਲੰਘ ਕੇ ਜਾਣਾ ਪਵੇ, ਫੇਰ ਵੀ ਨਹੀਂ ਡਰਾਂਗੀ।" "ਸ਼ਾਬਾਸ਼, ਸ਼ਾਬਾਸ਼ ਨੀ ਪੰਜਾਬ ਦੀਏ ਸ਼ੇਰ ਬੱਚੀਏ।" ਦੁਬਾਰਾ ਉਸੇ ਤੁਕ ਨੂੰ ਉਚਾਰਦਿਆਂ ਮੋਤੀ ਨੇ ਮੁੜ ਰਾਣੋ ਨੂੰ ਕੁੱਤ ਕੁ ਤਾੜੀਆਂ ਕੱਢ ਦਿੱਤੀਆਂ ਤੇ ਕੁੱਤ ਕੁ ਤਾੜੀਆਂ ਹੱਥੋਂ ਹੱਸਦੀ-ਹੱਸਦੀ ਰਾਣੋ ਦੂਰ ਹੀ ਹੋ ਗਈ। ਭਾਵੇਂ ਕਿ ਦਿਲ ਵਿੱਚ ਭਾਵੇਂ ਭਾਵੇਂ ਕਿ ਦਿਲ ਉਸਦਾ ਇਸ ਵੇਲੇ ਹੱਸਣ ਨੂੰ ਨਹੀਂ ਸੀ ਕਰ ਰਿਹਾ। ਅੱਛਾ, ਰੱਬ ਰਾਖਾ ਮੇਰੀ ਰਾਣੀ ਦਾ, ਰੱਬ ਰਾਖਾ ਮੇਰੇ ਰਾਜਨ ਦਾ। ਧੰਨ।